ਇਸ ਵਕਤ ਸਾਡੇ ਨਾਲ ਮੌਜੂਦ ਨੇ ਸਿਮਰਨਜੀਤ, ਜਿਹੜੇ ਭਾਈ ਅੰਮ੍ਰਿਤਪਾਲ ਹੋਣਾ ਦੇ ਲੀਗਲ ਐਡਵੋਕੇਟ ਨੇ, ਉਹਨਾਂ ਦੇ ਕਾਉਂਸਲ ਨੇ। ਔਰ ਜਿਸ ਤਰ੍ਹਾਂ ਇਸ ਵੇਲੇ ਖਬਰ ਫਲੈਸ਼ ਹੋ ਰਹੀ ਹੈ ਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ NSA ਹੈ, ਉਹ 1 ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ। ਦੂਸਰੇ ਪਾਸੇ ਖਬਰਾਂ ਇਹ ਵੀ ਸੀਗੀਆਂ ਕਿ ਜਿੱਦਾਂ 24 ਤਰੀਕ ਨੂੰ ਲੋਕ ਸਭਾ ਦਾ ਸੈਸ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ, ਤਾਂ ਪਹਿਲਾਂ ਇਹ ਮੰਨਿਆ ਜਾ ਰਿਹਾ ਸੀਗਾ ਕਿ ਅੰਮ੍ਰਿਤਪਾਲ ਜਿਹੜੇ ਆ ਇਹ ਸਹੁੰ ਚੁੱਕਣ ਵਾਸਤੇ ਬਾਹਰ ਆ ਸਕਦੇ ਆ। ਐਡਵੋਕੇਟ ਸਿਮਰਨਜੀਤ ਸਿੰਘ ਜੀ, ਤੁਸੀਂ ਦੱਸੋਗੇ ਵੀ ਇਹ NSA ਜਿਹੜੀ ਵਧਾਈ ਗਈ ਹੈ, ਇਹ ਕਿਹੜੇ ਕਾਨੂੰਨਾਂ ਦੇ ਤਹਿਤ ਵਧਾਈ ਗਈ ਹੈ?
ਦੇਖੋ, NSA ਦੇ ਵਿੱਚ ਪ੍ਰੋਵੀਜ਼ਨ ਹੁੰਦੀ ਹੈ, ਉਹਨੂੰ ਐਕਸਟੈਂਡ ਕੀਤਾ ਜਾ ਸਕਦਾ ਹੈ।
ਜੀ।
NSA ਹਰ 3 ਮਹੀਨੇ ਬਾਅਦ ਰਿਵਿਊ ਹੁੰਦੀ ਹੈ, ਫਰੈਸ਼ ਗਰਾਊਂਡਸ ਦੇ ਉੱਪਰ ਐਕਸਟੈਂਡ ਹੁੰਦੀ ਹੈਗੀ ਹੈ।
ਜੀ। ਜੀ।
ਸੋ 18 ਜੂਨ ਨੂੰ ਜਿਹੜੇ 9 ਬੰਦੇ ਨੇ ਮਾਈਨਸ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਜਿਹੜੀ 18 ਜੂਨ ਨੂੰ ਖਤਮ ਹੋਣੀ ਸੀ ਜਿਹੜੀ ਇਹ ਐਕਸਟੈਂਸ਼ਨ ਹੈਗੀ ਹੈ।
ਜੀ, ਜੀ।
ਸੋ ਸਰਕਾਰ ਨੇ ਦੁਬਾਰਾ ਰਿਵਿਊ ਕਰਕੇ ਫਰੈਸ਼ ਗਰਾਊਂਡਸ ਦੇ ਉੱਪਰ ਉਹਨੂੰ 3 ਮਹੀਨੇ ਲਈ ਹੋਰ ਐਕਸਟੈਂਡ ਕਰ ਦਿੱਤਾ ਹੈ।
ਪਰ ਜਦੋਂ ਅੰਮ੍ਰਿਤਪਾਲ ਇਲੈਕਸ਼ਨ ਜਿੱਤਦੇ ਆ 4 ਜੂਨ ਨੂੰ, ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਨੇ ਇੱਕ ਲੈਟਰ ਵੀ ਦਿੱਤਾ ਸੀਗਾ DC Amritsar ਨੂੰ।
ਉਹ ਜਿਹੜੀਆਂ ਜੀ, ਉਹ ਇਵੇਂ ਹੁੰਦਾ ਹੈ ਕਿ ਜਿਵੇਂ ਹੁਣ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਇਲੈਕਟ ਹੋ ਗਿਆ ਹੈ, ਜਿਹੜੀ ਉਹਨੇ ਓਥ ਲੈਣੀ ਆ ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ।
ਜੀ, ਜੀ।
Jail superintendent via jail superintendent Dibrugarh application move ਹੋਏਗੀ ਟੂ ਜਿਹੜਾ district magistrate Amritsar.
ਜੀ।
District magistrate Amritsar ਕੋਲ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ, ਉਹ ਕਿਸੇ ਬੰਦੇ ਨੂੰ ਟੈਂਪਰੇਰੀ ਰਿਲੀਜ਼ ਕਰ ਸਕਦਾ ਹੈ।
ਜੀ।
ਜਿਵੇਂ ਇਸ ਕੇਸ ਦੇ ਵਿੱਚ ਕੁਲਵੰਤ ਸਿੰਘ ਰੌਂਕੇ ਦੇ ਇੱਕ ਫੈਮਿਲੀ ਮੈਂਬਰ ਦੀ ਮੌਤ ਹੋ ਗਈ ਸੀ ਪਿਛਲੇ ਸਮੇਂ, ਉਹਨਾਂ ਨੇ ਉਹਨੂੰ ਪੈਰੋਲ ਦੇ ਦਿੱਤੀ ਸੀ ਤੇ ਰਿਲੀਜ਼ ਕਰ ਦਿੱਤਾ ਸੀ।
ਜੀ, ਬਿਲਕੁਲ, ਜੀ।
ਸੋ ਇਹ ਜਿਹੜੀ ਓਥ ਸੈਰਾਮਨੀ ਹੈਗੀ ਆ ਪਾਰਲੀਮੈਂਟ 'ਚ ਵੀ ਮੈਂਬਰ ਪਾਰਲੀਮੈਂਟ, ਉਹਦੀ ਸੀ ਲੀਗਲ ਪ੍ਰੋਵੀਜ਼ਨ ਹੈਗੀ ਆ, ਉਹ ਰਿਲੀਜ਼ ਕਰ ਸਕਦਾ ਡੀਐਮ ਐਨੀ ਟਾਈਮ।
ਜੀ, ਓਕੇ, ਮਤਲਬ ਇਸ ਕੇਸ ਦੇ ਵਿੱਚ ਅਗਰ ਜਿਹੜੇ ਡੀਐਮ ਨੇ, ਜਿਹੜੇ district commissioner, deputy commissioner Amritsar ਨੇ, ਉਹ ਅਗਰ ਚਾਹਣ ਤਾਂ ਅੰਮ੍ਰਿਤਪਾਲ ਨੂੰ ਪੈਰੋਲ ਦੇ ਸਕਦੇ ਆ।
ਹਾਂ, ਨਹੀਂ ਜੀ, ਦੇਣੀ ਪਏਗੀ ਜਦੋਂ ਇੱਕ ਔਨ ਰਿਕਾਰਡ ਹੈਗਾ ਕਿ ਉਹ ਮੈਂਬਰ ਪਾਰਲੀਮੈਂਟ ਇਲੈਕਟ ਹੋ ਗਏ ਨੇ।
ਜੀ।
ਸੋ ਉਸ ਕੇਸ ਦੇ ਵਿੱਚ ਜਿਹੜੀ ਦੇਣੀ ਹੈ ਮੈਂਡੇਟਰੀ ਹੈਗੀ ਹੈ ਜੀ।
ਓਕੇ ਓਕੇ, ਅਗਰ ਕੋਈ ਰੁਕਾਵਟ ਪੈਂਦੀ ਹੈ ਤਾਂ ਉਹਦੇ ਵਾਸਤੇ ਫਿਰ ਲੀਗਲ ਟੀਮ ਕੀ ਕਰੇਗੀ ਅੰਮ੍ਰਿਤਪਾਲ ਸਿੰਘ ਹੁਣਾਂ?
ਮੈਂ ਤੇ ਅੰਮ੍ਰਿਤਪਾਲ ਦਾ ਕੇਸ ਨਹੀਂ ਡੀਲ ਕਰ ਰਿਹਾ ਹੈਗਾ ਮੈਂ ਕਲਸੀ ਸਾਹਿਬ ਦਾ, ਗੌਰਵ ਔਜਲੇ ਦਾ ਕਰ ਰਿਹਾ ਹੈ।
ਜੀ। ਜੀ।
ਵੀ ਉਹ ਲੀਗਲ ਟੀਮ ਅਗਰ ਵੈਸੇ ਪੋਸੀਬਲ ਨਹੀਂ ਹੁੰਦਾ ਕਿਉਂਕਿ ਡੀਐਮ ਲਗਾਤਾਰ ਕੋਆਪਰੇਟ ਕਰ ਰਿਹਾ ਹੈ, ਵੀ ਇਨ ਕੇਸ ਉਹ ਕਿਸੇ ਗੱਲ ਨੂੰ ਰਿਜੈਕਟ ਕਰਦਾ ਹੈ ਤਾਂ ਉਹਦੀ ਫਿਰ ਰੈਮਡੀ ਹਾਈ ਕੋਰਟ 'ਚ ਰਿਟ ਫਾਈਲ ਹੋ ਸਕਦੀ ਹੈ
ਜੀ, ਜੀ।
ਜੀ।
ਸੋ ਮਤਲਬ ਇਹ ਜਿਹੜੀ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਹਰ 3 ਮਹੀਨੇ ਬਾਅਦ ਜਿਹੜੀ ਇਹ NSA ਆ, ਇਹ ਰਿਵਿਊ ਹੁੰਦੀ ਆ, ਉਹਦਾ ਹੀ ਇੱਕ ਪ੍ਰੋਸੈਸ ਸੀਗਾ।
ਹਾਂਜੀ, ਉਹਦੇ ਵਿੱਚ ਜਿਹੜੀਆਂ ਹੁਣ ਫਰੈਸ਼ ਡਿਟੈਂਸ਼ਨ ਗਰਾਊਂਡਸ ਨੇ, ਮੈਂ ਜਸਟ ਹੁਣੇ ਥੋੜੀ ਦੇਰ ਪਹਿਲੇ ਈਮੇਲ ਕੀਤੀ ਹੈ ਜੇਲ੍ਹ ਨੂੰ। ਉਹ ਸਾਨੂੰ ਫਿਰ ਸ਼ੇਅਰ ਕਰਨਗੇ ਕਿ ਫਰੈਸ਼ ਗਰਾਊਂਡਸ ਕੀ ਹੈਗੀਆਂ ਨੇ ਇਹਨਾਂ ਦੀਆਂ ਡਿਟੈਂਸ਼ਨ। ਉਸ ਤੋਂ ਬਾਅਦ ਡਿਸਾਈਡ ਕਰਾਂਗੇ ਕਿ ਆਪਾਂ ਉਹਨੂੰ ਚੈਲੰਜ ਕਰਨਾ ਕਿ ਨਹੀਂ ਕਰਨਾ।
ਜੀ, ਬਹੁਤ ਬਹੁਤ ਧੰਨਵਾਦ ਸਿਮਰਨਜੀਤ ਸਿੰਘ ਜੀ।
Subscribe to One India channel and never miss an update.